ਸੰਗਤ ਜੀ, ਇਸ ਡੇਰੇ ਦਾ ਜੋ ਗੇਟ ਹੈ ਉਹ ਬਹੁਤ ਹੀ ਖੂਬਸੂਰਤੀ ਦੇ ਨਾਲ ਬਿਲਕੁਲ ਹਰਿਆਵਲ ਨਾਲ ਡਿਜ਼ਾਈਨ ਕੀਤਾ ਹੋਇਆ ਹੈ। ਸੋ ਬੜੇ ਹੀ ਖੂਬਸੂਰਤ ਪੇੜ ਪੌਦੇ, ਬੜਾ ਹੀ ਮਨਮੋਹਕ ਅੰਦਾਜ਼ ਇਸ ਡੇਰੇ ਦਾ। ਸੋ ਆਪ ਸਭ ਦੇ ਰੂਬਰੂ ਕਰ ਰਹੇ ਹਾਂ। ਸੋ ਬਹੁਤ ਹੀ ਦਿਲਕਸ਼ ਜੋ ਬੂਟਿਆਂ ਦੀ ਡਿਜ਼ਾਈਨਿੰਗ ਹੈ ਉਹ ਇੱਥੇ ਕੀਤੀ ਹੋਈ ਹੈ। ਬਾਬਾ ਜੀ ਨਮਸਕਾਰ ਜੀ, ਠੀਕ ਠਾਕ ਹੋ ਜੀ? ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਇਹ ਜੋ ਡੇਰਾ ਹੈ, ਇਸ ਡੇਰੇ ਦੇ ਵਿੱਚ ਅਹ ਸੇਵਾਦਾਰ ਨੇ ਬਾਬਾ ਜੀ। ਸੋ ਹੁਣ ਤੁਹਾਨੂੰ ਅਸੀਂ ਇਸ ਪੁਰਾਤਨ ਡੇਰੇ ਦੇ ਵਿੱਚ ਜੋ ਗੁਫਾਵਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਵੀ ਜਿੱਥੇ ਤੱਕ ਹੋ ਸਕਿਆ ਦਰਸ਼ਨ ਕਰਵਾਵਾਂਗੇ। ਆਹਾ ਹਾ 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 ਆਹਾ, ਦੇਖੋ ਸਾਧ ਸੰਗਤ ਜੀ, ਜਿੱਥੇ ਤੱਕ ਤੁਸੀਂ ਮਤਲਬ ਬਾਬਾ ਜੀ ਨੇ ਜੋ ਪਿੰਡਾਂ ਦੇ ਵਿੱਚ ਗੋਬਰ ਤੋਂ ਬਣੀਆਂ ਹੋਏ ਪਾਥੀਆਂ ਹੁੰਦੀਆਂ ਨੇ ਉਹ ਰੱਖੀਆਂ ਹੋਈਆਂ ਨੇ, ਪਰ ਹੈ ਬਹੁਤ ਡੂੰਘੀਆਂ। ਹਾਂਜੀ ਸੰਗਤ ਜੀ, ਆਹ ਦੇਖੋ ਜੀ, ਇੱਕ ਹੋਰ ਗੁਫਾ ਬਣੀ ਹੋਈ ਹੈ। ਬਿਲਕੁਲ ਨੀਵੇਂ ਹੋ ਕੇ ਝੁੱਕ ਕੇ ਜਾਣਾ ਪੈਂਦਾ ਜੀ। ਬੜੇ ਦਰਵਾਜ਼ੇ ਹੀ ਦਰਵਾਜ਼ੇ, ਬੜਾ ਪੁਰਾਤਨ ਮਾਹੌਲ, ਬਹੁਤ ਹੀ ਵਾਹ ਜੀ ਵਾਹ। ਜੋ ਸਮੇਂ ਦੇ ਨਾਲ ਬੰਦ ਹੋ ਗਈ, ਪਰ ਹੈ ਤੁਸੀਂ ਦੇਖੋ ਜੀ ਕਿੰਨੀਆਂ ਛੋਟੀਆਂ ਨੇ ਤੇ ਮਤਲਬ ਬੰਦਾ ਵੀ ਬਹੁਤ ਹੀ ਮੁਸ਼ਕਲ ਦੇ ਨਾਲ ਜਾ ਸਕਦਾ ਹੈ ਜੀ ਇਹਦੇ ਵਿੱਚ। ਓਹਾ ਹਾ ਓਹਾ। ਹੁਣ ਅਸੀਂ ਤੁਹਾਨੂੰ ਇਸ ਡੇਰੇ ਦੇ ਅੰਦਰ ਲੈ ਕੇ ਆਏ ਹਾਂ ਜੀ, ਜਿਸ ਦੇ ਵਿੱਚ ਫੁੱਲ ਬੂਟਿਆਂ ਦਾ ਤਾਂ ਬਾ ਕਮਾਲ ਹੀ ਕੰਮ ਕੀਤਾ ਹੋਇਆ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਇਸ ਡੇਰੇ ਦਾ ਤੁਹਾਨੂੰ ਜੋ ਪੂਰਾ ਹਾਲ ਹੈ ਉਹ ਦਿਖਾਉਣ ਦੀ। ਉਹ ਜੋ ਗੁਫਾਵਾਂ ਸੀ ਉਹ ਇਸ ਜਗ੍ਹਾ ਆ ਕੇ ਨਿਕਲਦੀਆਂ ਨੇ ਸਾਧ ਸੰਗਤ ਜੀ। ਸਮਿਆਂ ਦੇ ਨਾਲ ਹਰ ਇੱਕ ਚੀਜ਼ ਹੈ ਜੋ ਉਹ ਅਲੋਪ ਹੋ ਜਾਂਦੀ ਹੈ, ਤੇ ਇਸੇ ਤਰ੍ਹਾਂ ਉਹ ਗੁਫਾਵਾਂ ਹੋ ਤਾਂ ਅਲੋਪ ਗਈਆਂ, ਪਰ ਖੜੀਆਂ ਜਿਉਂਦੀਆਂ ਤਿਉਂ ਨੇ।
ਲਓ, ਹੁਣ ਅਸੀਂ ਤੁਹਾਨੂੰ ਇਸ ਡੇਰੇ ਦੇ ਜੋ ਬਾਬਾ ਜੀ ਨੇ, ਉਹਨਾਂ ਦੇ ਪਾਸੋਂ ਇਸ ਡੇਰੇ ਦਾ ਜੋ ਇਤਿਹਾਸ ਹੈ ਉਹ ਸਰਵਣ ਕਰਵਾਵਾਂਗੇ। ਇਸ ਡੇਰੇ ਦਾ ਜੋ ਇਤਿਹਾਸ ਹੈ, ਹੁਣ ਬਾਬਾ ਜੀ ਤੁਹਾਨੂੰ ਆਪਣੀ ਜ਼ਬਾਨੀ ਆਪ ਕਰਵਾਉਣਗੇ।
ਹਾਂਜੀ, ਹੁਣ ਅਸੀਂ ਸੰਪਰਦਾ ਦੇ ਨਾਲ ਸੰਬੰਧ ਆ ਹਰਿਦੁਆਰ ਤੇ ਬਾਬਾ ਵਰੁਣ ਦਾਸ ਜੀ ਹੋਏ ਨੇ ਸਾਡੇ ਵੱਡੇ ਦਾਦਾ ਗੁਰੂ, ਪੜਦਾਦਾ, ਸੱਤਵੀਂ ਪੀੜ੍ਹੀ ਅਸੀਂ ਤੇ ਦੋ ਸੌ ਸੌ ਵਰ੍ਹਾ ਹੋ ਗਿਆ। ਇਹ ਕਿਹੜੀ ਬਾਬੇ ਦੀ ਸਮਾਧ ਬਣੀ ਆ, ਪੁਰਾਣੀ ਇੱਟਾਂ ਨਾਲ ਬਣੀ ਹੋਈ ਆ, ਬਹੁਤ ਪ੍ਰਾਚੀਨ ਆ। ਤੇ ਮ- ਇਹ ਕਿਹੜਾ ਇੱਥੇ ਹੈਗਾ ਆਹ ਤਲਾਅ, ਇਹ ਵੀ ਸੰਤਨੂ ਵੇਲੇ ਦਾ ਦੱਸਦੇ ਨੇ, ਉਹ ਪੱਕਾ ਇਤਿਹਾਸ ਤਾਂ ਨਹੀਂ ਅਸੀਂ ਜਾਣਦੇ, ਇੰਨਾ ਕੀ ਜਾਣਦੇ ਹਾਂ। ਇਹ ਲੋਕਾਂ ਨੇ ਇੱਕ ਬ- ਬਜ਼ੁਰਗ ਸੀ, ਉਹ ਸੁਨਾਮੋਂ ਲਿਆਉਂਦਾ ਸੀ ਕਰਮਾ ਮਾਰ ਕੇ ਸੀਤਾ ਸਾਰਾ ਉੱਥੇ, ਉਹਦੇ ਨਾਲ ਸੰਬੰਧ ਸੀ। ਤੇ ਕਿਸੇ ਟਾਈਮ 'ਚ ਸੰਤਨੂ ਰਾਜਾ ਇੱਧਰ ਆਉਂਦਾ ਹੁੰਦਾ ਸੀ, ਪਾਂਡਵਾਂ ਦਾ ਪੜਦਾਦਾ। ਤੇ ਉਦੋਂ ਦਾ ਇਹ ਉਦੋਂ ਡੇਰੇ ਨੂੰ ਦੋ ਸੌ ਵਰ੍ਹਾ ਹੋ ਗਿਆ। ਇਹ- ਇਹਦੀਆਂ ਸ਼ਾਖਾਂ ਵ- ਹੋਰ ਵੀ ਨੇ, ਕਲੀਪੁਰ ਡੁੰਮ, ਕਿਉਲ, ਸੰਘੇੜਾ, ਰੱਲਾ ਦੇ ਇੰਨੀਆਂ ਸੰਪਰਦਾ ਹੋਰ ਵੀ ਡੇਰੇ 'ਚ ਛੋਟੇ ਮੋਟੇ ਬਹੁਤ ਨਾ। ਇਹ ਬਾਬੇ ਜਮਾਤ ਫੇਰਦੇ ਹੁੰਦੇ ਸੀ ਬਾਹਰ, ਨਿਰਮਾਣ ਸੰਤ ਹੁੰਦੇ ਸੀ। ਹਾਂ, ਤੇ ਉਦੋਂ ਇਹ ਦੋ ਸੌ ਵਰ੍ਹਾ ਹੋ ਗਿਆ ਬਾਬੇ ਦੀ ਸਮਾਧ ਬਣੀ ਨੂੰ। ਤੇ ਉਦੋਂ ਬਾਅਦ ਇਹ ਇਹਦੇ ਨਾਲ ਦੀ ਬਾਬੇ ਦੀ ਸਮਾਧ ਇੱਕ ਕਲੀਪੁਰ ਡੁੰਮ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਚ ਆ। ਹਾਂ, ਉਹ ਇਹਦੇ ਨਾਲ ਸੰਬੰਧ ਨੇ। ਇੱਥੇ ਆਪਾਂ ਨੂੰ ਚੱਲ ਰਿਹਾ ਸੰਪਰਦਾ ਦਾ ਕੰਮ, ਆਉਂਦੇ ਜਾਂਦੇ ਭੋਜਨ ਪਾਣੀ ਛਕ ਲੈਂਦੇ ਨੇ। ਥੋੜ੍ਹੀ ਘਣੀ ਜ਼ਮੀਨ ਵੀ ਐ ਐਵੇਂ ਚਾਰ ਪੰਜ ਕਿੱਲੇ। ਹਾਂਜੀ।
ਧੰਨਵਾਦ ਜੀ ਬਾਬਾ ਜੀ, ਨਮੋ ਨਾਰਾਇਣ ਜੀ।
ਨਮੋ ਨਾਰਾਇਣ।
ਬੜੀ ਮਿਹਰਬਾਨੀ ਬਾਬਾ ਜੀ, ਬੜੀ ਮਿਹਰਬਾਨੀ ਬਾਬਾ ਜੀ। ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ ਇਸ ਡੇਰੇ ਦੇ ਵਿੱਚ ਜੋ ਸਰੋਵਰ ਬਣਿਆ ਹੈ। ਪੁਰਾਤਨ ਕਥਾਵਾਂ ਦੇ ਅਨੁਸਾਰ ਇਸ ਜਗ੍ਹਾ ਮਾਂ ਗੰਗਾ ਸਵੈਮ ਪ੍ਰਗਟ ਹੋਏ ਹੋਏ ਨੇ ਜੀ। ਸੋ ਬੜੀ ਹੀ ਪਵਿੱਤਰ ਸਥਾਨ, ਇਸ ਸਰੋਵਰ ਦੇ ਸਾਰੇ ਦਰਸ਼ਨ ਕਰੋ ਜੀ। ਇਹ ਜੋ ਸਰੋਵਰ ਹੈ, ਇਹ ਉਸੇ ਹੀ ਡੇਰੇ ਦੇ ਵਿੱਚ ਸੁਸ਼ੋਭਿਤ ਹੈ।